Happy birthday to you.
ਤਾਰੇ ਤਾਰੇ।
ਐ ਕਿਉਂ ਬਈ?
ਵੀ ਸ਼ਰਨਜੀਤ ਕੌਰ ਮੁੰਡੇ ਦੀ ਮਾਂ।
ਬੀਬੀ ਸ਼ਰਨਜੀਤ ਕੌਰ ਜੀ।
ਕਿਉਂ ਪੇਸ਼ ਕਰਦੇ ਨੇ? ਮੁੰਡਾ ਵੀ ਦਿਖਾ ਦਿਓ ਜਰਾ ਮਾੜਾ ਜਿਹਾ।
ਹਾਂ।
ਮੁੰਡੇ ਦਾ ਬਾਪੂ।
ਨਾਨੀ ਹੈਲੋ ਤਾਂ ਕਰ ਦੇ ਇਧਰ।
ਨਾਨੀ।
ਨਾਨੀ, ਅਰੇ ਹੈਲੋ ਤਾਂ ਕਰ।
ਹੈਲੋ ਕਰਦੇ, ਬਾਏ।
ਬਾਏ ਨਹੀਂ ਕਰਨੀ, ਹੈਲੋ ਕਰਨੀ ਹੈ।
ਇੱਧਰ ਕਰੀ ਹੁਣ ਮਾੜਾ ਜਿਹਾ।
ਮਾਮਾ ਡੈਡੀ ਜਾਓ ਉੱਥੇ ਤੁਸੀਂ ਡੈਡੀ।
ਨਾਨਾ ਜੀ ਇਧਰ ਗਾਣੇ ਕਰਮ ਹੋ ਗਏ।
ਕੱਟਣਾ ਉਹਦਾ ਨਦੀਪੇ ਦਾ। ਚੱਲ ਨਾ ਫਿਰ ਉੱਥੇ।
ਲੈ ਵੀ ਕਹਿੰਦੇ ਮੋਮਬੱਤੀ ਵੀ ਆ ਗਈ।
ਯਾਰ ਮਾਚਿਸ ਹੈ ਨਹੀਂ।
ਉਹ ਡੈਡਾ ਉਹ ਕੇਕ ਨੇ ਮਿਲਟ ਹੋ ਜਾਣਾ।
ਪੀਤਿਆ ਇੱਕ ਲੱਗੇ ਹੀ ਹੋਰ।
ਇਹ ਲਾ ਲਓ।
ਉਹ ਵੀ ਮੇਰੇ ਪਰਲੇ ਪਾਸੇ ਜਾਓ। ਇਹ ਏਸੀ ਨਹੀਂ ਔਨ ਕੀਤਾ।
ਆ ਜਾਓ ਨਾਨੀ, ਆ ਜਾਓ, ਆ ਜਾਓ।
ਇੱਕ ਨਾ ਪਲੇਟ ਤੇ ਚਮਚਾ ਲੈ ਕੇ ਆ।
ਉੱਤੇ ਹੀ ਰੱਖ ਦੇ ਇਹਨੂੰ ਮਾੜਾ ਜਿਹਾ।
ਕਾਲੇ ਵੀਰ ਜੀ ਜਾਓ ਉੱਥੇ ਡੈਡੀ ਕੋਲ ਜਾਓ, ਇੱਥੇ ਜਾ ਤੂੰ ਵੀ ਮੰਮੀ ਕੋਲ ਜਾਓ।
ਹੁਣ ਸਾਡੇ ਦਰਮਿਆਨ ਮੁੰਡੇ ਦੇ ਪਾਪਾ ਜੀ ਪਹੁੰਚ ਰਹੇ ਨੇ। ਇੱਧਰ ਨੂੰ ਕਰੀ ਮਾੜਾ ਜਿਹਾ। ਆ ਜਾਓ ਯਾਰ।
ਨਾ ਕਿਸੇ ਕਾਲੇ ਮਾਸਟਰ ਦਾ।
ਕਾਲੇ ਮਸਲ ਦਾ ਹੁਣ ਚੱਲ ਇੱਧਰ ਨੂੰ ਕਰ ਹੁਣ ਮਾੜਾ ਜਿਹਾ।
ਸਾਹਮਣੇ ਇੱਥੇ ਇੱਥੇ ਆ ਜਾ ਡੈਡੀ,
ਕਿਆ?
ਕੀ ਨਾਮ ਆ?
ਮਾਮਾ ਜੀ ਬੈਠੇ
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ ਵੀ ਆ ਚੁੱਕੇ ਨੇ।
ਪਹੁੰਚ ਚੁੱਕੇ ਨੇ।
ਆ ਪੱਖਾ ਬੰਦ ਕਰੋ ਯਾਰ, ਹਵਾ ਆਉਂਦੀ ਆ।
ਇੱਧਰ ਵੀ ਕਰ ਮਾੜਾ ਇੱਧਰ ਨੂੰ।
ਆ ਜਾਓ ਇੱਧਰ, ਆ ਜਾਓ ਇੱਧਰ।
ਇੱਧਰ ਵੀ ਬੱਬੂ ਜੀ ਪਹੁੰਚ ਚੁੱਕੇ ਨੇ।
ਨਾ ਨਾ ਬਾਬੂ ਜੀ ਨਹੀਂ, ਨਾ ਕਿਸੇ ਦਾ ਬਾਬੂ ਜੀ ਦਾ।
ਤੁਹਾਡਾ ਪੂਰਾ ਨਾਂ ਕੀ ਸੀਗਾ ਜੀ?
ਦੱਸਾਂਗੇ ਤੁਹਾਨੂੰ, ਕੋਈ ਗੱਲ ਨਹੀਂ।
ਬਾਅਦ ਚ ਦੱਸਾਂਗੇ।
ਡੈਡੀ ਕਿੱਧਰ ਗਏ? ਡੈਡੀ ਉੱਥੇ ਜਾਓ, ਮੰਮੀ ਉੱਥੇ ਉੱਧਰ ਜਾਓ, ਇੱਥੇ ਆ ਜਾਓ ਡੈਡੀ।
ਹੁਣ ਇੱਧਰ ਦੇਖ।
ਮੰਮੀ ਆਹ ਕਰਵਾ ਕੇ ਇੱਧਰ ਕਰ ਦਿੰਦੇ ਆ।
ਇਹ ਆ ਜੀ ਬੱਬੂ ਸਿੰਘ ਜੀ।
Chief chief guest.
ਜਸਕਾ ਜੇ ਪਿੱਤੇ ਨੂੰ ਇੱਥੇ ਕਰ ਲਾ ਪੁੱਤ।
ਕਿਹਨੂੰ?
ਆਹ ਕਹੋ ਧਿਆਨ ਨਾਲ। ਉਹ ਲੱਗ ਜਾਣਾ ਕੋਈ ਨਾ। ਸਾਰੇ ਕਿਹਦਾ ਹੈਪੀ ਬਰਥਡੇ ਆ? ਇਹ ਆ ਵੀਰ ਜੀ ਦਾ ਨਾਂ ਕੀ ਆ? ਰਣਜੀਤ ਸਿੰਘ। ਨੂਰ ਨੂੰ ਕਰ ਲੱਗਾ ਮੈਨੂੰ। ਗਾਂ ਕਿੱਥੇ ਲਾਈ ਜਾਣਾ ਇੱਧਰ ਨੂੰ ਕਰ
ਸਾਰੇ ਸਾਰੇ ਪਿਘਲ ਗਏ ਯਾਰ ਇਹ ਤਾਂ। ਛੇਤੀ ਛੇਤੀ ਫੂਕ ਮਾਰ ਯਾਰ।
ਛੇਤੀ ਛੇਤੀ ਫੂਕ ਮਾਰ ਦੇ।
ਚੱਲ ਓਏ।
ਮੰਮੀ ਤੁਸੀਂ ਉੱਥੇ ਜਾਓ।
ਚਲੋ ਵੀ।
ਫੂਕ ਮਾਰ। ਆ ਜਾਓ ਵੀ ਸਾਰੇ। ਤਿੰਨ ਚਾਰ
ਹੱਥ ਨਾ ਮਾਰੀਏ ਬਸ।
ਸੱਤ ਕਰ ਦਨੀਆਂ ਪੂਰੀਆਂ।
ਪਲੇਟਾਂ ਕਿੱਥੇ ਉੱਥੇ
ਇੱਥੇ ਲਾ ਲਾ।
ਜੋ ਬੂਟ ਪਾ ਕੇ ਬੈਠਾ।
ਨਾਨੀ ਨੂੰ ਉਠਾਓ।
ਨਾਨੇ ਨੂੰ ਖੁਲਾ ਬਾਬੇ।
ਹੈਪੀ ਬਰਥਡੇ ਕੁੱਲਾ।
Happy birthday.
YouTube ਤੇ ਉਹਦੇ ਨਾਲ ਹੀ ਪਾ ਦੀ।
ਬੱਬੂ ਨਾਲ ਗੱਲ ਕਰਾਂ ਮਾਮੇ ਦੀ।
ਦੋਨਾਂ ਦਾ ਕਾਪੀਰਾਈਟ ਆਇਆ।
ਇਹਦੇ ਚ ਤਾਂ ਆਣਾ ਹੀ ਨਹੀਂ ਕੁਛ, ਤਾਂ ਦਾਲ ਭੁਜੀ ਵਾਲੀਆਂ ਪਲੇਟਾਂ
ਇਸ ਦਾ ਕੇਕ ਆਉਣਾ, ਕੌਣ ਲੈ ਕੇ ਆਇਆ ਪਲੇਟਾਂ? ਦੂਜੀਆਂ ਗਿਆ ਸੀ।
ਚੱਲ ਯਾਰ, ਆਪਾਂ ਕਿਹੜਾ ਬਾਹਰ ਸਟੀਲ ਦੀਆਂ ਪਾਉਂਦੇ ਨੇ ਇੱਥੇ।
ਇਹ ਖਾਣਾ ਹੀ ਆ, ਪਲੇਟ ਪੈ ਖਾਦਾ ਜਾਣਾ।
ਇਹਦੇ ਚ ਕੀ ਆ? ਉਹਦੇ ਚ ਵੀ ਕੇਕ ਆ।
Happy birthday to you, happy birthday dear Deepa, happy birthday to you.
ਹੁਣ ਕੱਟ ਵੀ ਦੇ।
ਸਾਰੇ ਹਿੱਪੇ
ਇੱਕੋ ਲਾੜੀ ਪੈਣੀ ਪਤਾ।
ਹਿੱਪੇ।
ਇਹ ਵੀ
ਚਲੋ ਚੱਲ ਬਈ।
ਇਹ ਇਹ ਚ ਪਾ ਲਾ। ਠੀਕ ਹੈ, ਇਹ ਚ ਪਾ ਲਾ ਫਿਰ ਸਾਰੇ ਨੇ। ਲੈ ਮੈਂ ਇੱਕ ਮਿੰਟ ਵੀ ਪਾ ਨਾ।
ਐ ਨਹੀਂ ਪਾਣਾ ਸੁਮਨੇ, ਨਹੀਂ ਪਾਣਾ।
ਜਨਮ ਦਿਨ ਕਿਹਦਾ?
ਆ ਲਾ ਦੋ ਹੁੰਦੇ ਸੀ, ਲਾ ਦੋ।
ਜਾ ਕਿੱਥੇ ਆ?
ਨਾ ਨਾ ਜਾਣ ਦਾ।
ਆ ਦੇਖੋ ਤਾਰੇ। ਉਹ
ਸਾਰੇ ਹੀ ਚੱਕ ਲਿਆ। ਕਿਹਦਾ ਬਰਥਡੇ ਸੀਗਾ ਪੁੱਤੀ? ਹੈ ਇਹ ਇਹ ਨਹੀਂ ਨਹੀਂ ਨਹੀਂ, don't ਨੋ।
ਚਲੋ ਜੀ, ਮੁੰਡੇ ਨਾਨੀ ਜਾਣਗੇ। ਚੀਫ ਗੈਸਟ ਨੂੰ ਚਾਹੀਦਾ।
ਚੀਫ ਗੈਸਟ ਲਈ ਸਪੈਸ਼ਲ।
Chief guest.
ਹਾਰ ਲੈ ਕੇ ਆਓ।
ਨੋ।
ਆਪ ਤੇਰੇ ਨਾਲ ਪੈ ਜਾਏ।
ਲੋ ਜੀ, ਹੁਣ ਮੁੰਡੇ ਨਾਨਾ ਜੀ।
ਹਲੇ। ਸੁਣਿਆ ਕਹਿੰਦਾ ਇਹ ਹਲਕੇ ਆ ਕੁਛ ਕਹਿੰਦਾ।
ਚਲੋ ਜੀ।
ਮੂੰਹ ਨਹੀਂ ਲਾਉਣਾ ਉਹਨੇ।
ਉਹ 'ਚ ਵੀ ਕੇਕ ਆ।
ਆਹੋ, ਦੋ ਕੇਕ ਲਿਆਂਦੇ।
ਨਾਨੀ ਨੂੰ
ਆਹ ਖਾਲੀ ਹੈ।
ਨਾਨੀ ਆ ਰਹੇ ਨੇ, ਮੂੰਹ ਲਾ ਦੇ ਇਹਨੂੰ।
ਚੱਲ ਕੋਈ ਨਹੀਂ, ਕੋਈ ਨਾ, ਤੇਰਾ ਜੂਠਾ ਹੋ ਗਿਆ।
ਇੱਕ ਪਲੇਟ ਲੈ ਲਓ, ਇੱਕ ਪਲੇਟ 'ਚ ਰੱਖ ਲਿਓ।
ਓਏ ਹੋ ਗਈ ਹੁਣ ਹੱਥ ਲਿਆਉਣਾ।
ਹੈਂ?
ਹੁਣ ਤੂੰ ਆਉਣਾ ਹੀ ਝੂਠਾ ਨਹੀਂ ਲਾਉਣਾ ਚਾਹੀਦਾ ਪੁੱਤ, ਹੋਰ ਲਾਇਓ।
ਉਹ ਪਲੇਟਾਂ ਚ ਪਾ ਲਓ। ਇੱਕ ਮਿੰਟ, ਮੈਂ
ਇਹ ਇਹ
ਤਾਰੇ ਤਾਰੇ ਆ ਜਾ, ਤੈਨੂੰ ਪਾ ਕੇ ਦੇਵਾਂ।
ਐ ਕਿਉਂ ਬਈ?
ਮੈਂ ਪਾ ਕੇ ਦਿੰਦੀ ਹਾਂ।
ਉਹ ਉਧਰ ਕਰਦਾ।
ਬੇਬੇ ਮਾਫੀ ਲੈ ਕੇ
ਮੁੰਡਿਆਂ ਵੀ ਨਾਲ ਗਵਾ ਲਿਆ।
ਹੈਂ, ਐ ਨਹੀਂ ਕਹਿਣਾ ਹੈਗਾ ਯਾਰ।
ਐ ਨਾ ਵੀ ਤੱਕ ਨਹੀਂ ਕਹਿਣੀ ਯਾਰ।
ਸੰਧੂ ਨੇ ਸੰਧੂ ਨਾਲ ਚੱਲ ਪੈਣੀ ਆ, ਸੰਧੂ ਨੇ ਸੰਧੂ ਨਾਲ।
ਉਧਰ ਉਧਰ ਆਪਾਂ ਲੜਾਉਣ ਨੂੰ ਕਰਦੇ ਆਪਾਂ ਨੂੰ ਲੜਾਉਣ ਨੂੰ ਕਰਦੇ ਆ।
ਦੂਜੇ ਪਾਸੇ ਰਲ ਨਹੀਂ ਸਕਦੇ।
ਚਲੋ ਜੀ।
ਠੀਕ ਆ, ਤੂੰ ਫਿਰ ਪਾਰਟੀ ਚੇਂਜ ਕਰਦਾ।
ਨਹੀਂ ਨਹੀਂ ਕਰਦਾ ਨਹੀਂ, ਤੁਹਾਡੇ ਲਈ ਵੀ ਬਹੁਤ ਸਤਿਕਾਰਯੋਗ ਚੀਫ ਗੈਸਟ ਵੀ ਆਏ ਨੇ।
ਮਾਰ ਕੇ
ਚਲੋ ਜੀ, ਇਹ
ਮੁੰਡਿਆਂ ਦੇ ਕਹਿੰਦੇ ਬੱਬੂ ਡੈਰੀ ਵਾਲੇ ਲੈ ਲਓ ਹਜ਼ਾਰ ਰੁਪਈਆ।
ਸ਼ਗਨ ਗੂਗਲ ਪੇ ਕਰਨਗੇ।
ਹਾਂ ਓਏ, ਸੰਧੂ ਸੰਧੂ ਹੁੰਦੇ ਆ, ਤਤਲੇ ਗੁਰੂ ਤੇ ਸਿੱਖ ਨਹੀਂ ਮਾਨ ਕਿਸੇ ਦੇ ਮਿੱਥ ਨਹੀਂ।
ਫੜ ਲਈ ਦਾ ਹੁੰਦਾ ਕੋਈ ਨਾ।
ਯਾਰ ਇੱਧਰ ਲੈਣਾ ਹੈਗਾ ਹਜ਼ਾਰ ਰੁਪਈਆ।
ਸ਼ਗਨ ਗੂਗਲ ਪੇ ਆਊਗਾ।
ਡੈਡੀ ਤੁਸੀਂ ਜਾਓ, ਕੋਈ ਨਾ ਬਾਅਦ ਵਿੱਚ।
ਬਾਈ ਜੀ ਗੂਗਲ ਪੇ।
ਨਹੀਂ ਨਾ, ਨਹੀਂ ਨਹੀਂ, ਕੰਮ ਨਹੀਂ ਕਰਨਾ ਨਾ।
ਗਲਤ ਕੰਮ ਨਹੀਂ ਕਰਨਾ।
ਉਹ ਹੁੰਦੇ ਆ ਮਗਰਲੇ ਸ਼ੀਸ਼ੇ ਚ।
ਪਤਾ ਉਹ ਘਟੀਆ ਹਰਕਤ ਹੁੰਦੀ।
ਇੱਥੇ ਬੈਠ ਚੱਲ ਬਾਈ ਨੂੰ ਬੈਠ।
ਬੇਵਕੂਫਾਂ ਵਾਲਾ ਕੰਮ।
ਹਲੋ ਕੋਈ
ਚੱਕ ਇੱਧਰ ਨੂੰ।
ਕੀ ਗੱਲ ਹੋਈ?
ਮਾਸੀ ਚੱਲ। ਚਲੋ ਚਲੋ, ਬੈਠ ਬੈਠ। ਇੱਧਰ ਜਾ ਬਸ। ਚਲੋ।
ਆ ਜਾ ਜਸ਼ਨ ਕਿੱਥੇ ਕਰਨੇ ਜੀ ਤੁਸੀਂ ਕਿੱਥੇ ਇੱਥੇ?
ਇਹ ਉਦੋਂ ਮੈਂ ਸਾਰਾ
ਆ ਜਾ ਫਿਰ, ਆ ਜਾ।
ਚੱਲ ਜਾਣਾ ਭਾ।
ਤੇਰੇ ਨਾਲ ਪੈਸੇ ਕਿਤੇ।
ਕੋਈ ਨਹੀਂ ਨੇੜੇ ਆ ਕਾਲਜ ਤੋਂ।
ਲੋ ਜੀ, ਹੁਣ ਤੁਹਾਡੇ ਨਾਨਾ ਜੀ।
ਸੁਣਿਆ ਕਹਿੰਦਾ ਇਹ ਹੈ ਕਿ ਆ ਕੁਛ ਕਹਿੰਦਾ
ਚਲੋ ਜੀ। ਉੱਧਰ ਚੱਕ ਉਹਦਾ ਫੋਟੋ ਖਿੱਚੋ।
ਮੱਟਿਆ।
ਤਾਂ ਹੋ ਹੀ ਗਏ ਹੋਣੇ ਆ।
ਅੰਜਲੀ, ਬੱਚੇ ਸਮੋਸੇ ਪਾ ਦੇ।
ਕਹਿੰਦੀ ਸ਼ਗਨ ਗੂਗਲ ਪੇ ਤਾਰੇ ਨੂੰ ਦਿਓ।
ਤਾਰਾ ਸਿੰਘ ਪਾਓ ਬੀਬੀ ਨੂੰ ਤਾਂ
ਚੱਲ ਵੀ ਚੱਲ ਚੱਲ ਚੱਲ, ਮੂੰਹ ਪਾ ਹੌਲੇ।
ਲਵੇੜ।
ਠੀਕ ਹੈ।
ਹੈਪੀ ਬਰਥਡੇ ਟੂ you ਕਰ ਦੋ।
ਨਹੀਂ ਕਰਤਾ।
ਮਨਰਾਜ ਸਿੰਘ ਬੀਜੀ ਲੈ ਕੇ ਦੇ ਕੇ ਆਓ ਪੁੱਤੇ।
ਤੇ ਹੈਪੀ ਬਰਥਡੇ, ਤੁਸੀਂ ਆ ਜਾਓ। ਹੈਪੀ ਬਰਥਡੇ ਵੀ ਕਰਦੇ ਮਨ।
ਤੇ ਬੀਜੀ happy birthday
to you. ਆ ਜੀ ਹੈਪੀ ਬਰਥਡੇ।
ਆ ਦੇ ਉੱਧਰ ਹੁਣ।
ਉਹ ਇੱਧਰ ਦੇ।
ਆ ਮੈਂ ਚੱਕ ਲਿਆ।
ਖਾਣਾ ਨਾ ਦਿੰਦੇ ਇਹਨੂੰ ਪੁੱਤ, ਉੱਥੇ ਉੱਥੇ ਹੀ ਲੈ ਜਾ ਮੇਰਾ ਪੁੱਤ, ਟੇਬਲ ਤੇ ਰੱਖ।
ਓਕੇ, ਆਪਾਂ ਪਾਉਣੇ ਆ।
ਲੈ ਬੀਜੀ ਨੂੰ ਪਾ ਦੇ, ਬੀਜੀ ਨੂੰ ਪਾ ਦੇ। ਕਾਲੇ ਵੀਰ ਜੀ ਆ ਜਾਓ ਤੁਸੀਂ ਵੀ। ਡੈਡੀ ਤੁਸੀਂ ਉੱਧਰ ਨੂੰ ਸਾਈਡ।
ਕੋਈ ਗੱਲ ਨਹੀਂ, ਕੋਈ ਨਹੀਂ।
ਪੱਠੀ ਦੇ ਹੇਠ ਘੋੜਾ ਮੋਢੇ ਤੇ ਦਨਾਲੀ ਨੀ, ਪੱਗ ਬੰਨਦਾ ਜਿਉਣੇ ਮੋੜ ਵਾਲੀ ਨੀ। ਪੱਠੀ ਦੇ ਹੇਠ ਘੋੜਾ ਮੋਢੇ ਤੇ ਦਨਾਲੀ ਨੀ, ਪੱਗ ਬੰਨਦਾ ਜਿਉਣੇ ਮੋੜ ਵਾਲੀ ਨੀ। ਜਿਹਦੀ ਕੱਚੀ ਆਪਾਂ ਗੱਜ ਸਰਦਾਰੀ ਨੀ, ਲਾਲੀ ਇਹੋ ਜਿਹੇ ਵੈਲੀ ਨਾਲ ਯਾਰੀ ਨੀ। ਕਹਿੰਦੇ ਡੀਸੀ ਦੀ ਸਲੂਟ ਉਹਨੂੰ ਮਾਰਦਾ, ਕਹਿੰਦੇ ਡੀਸੀ ਦੀ ਸਲੂਟ ਉਹਨੂੰ ਮਾਰਦਾ।
ਥਾਣੇਦਾਰ ਰੋਲਦਾ।
ਉਹ ਤੂੰ ਨਹੀਂ
ਬੋਲਦੀ ਨੀ ਗੱਲ, ਤੂੰ ਨੀ ਬੋਲਦੀ, ਤੇਰੇ ਚ ਤੇਰਾ ਯਾਰ ਬੋਲਦਾ। ਉਹ ਤੂੰ ਨੀ ਬੋਲਦੀ ਬੋਲਦੀ, ਤੂੰ ਨੀ ਬੋਲਦੀ, ਤੇਰੇ ਚ ਤੇਰਾ ਯਾਰ ਬੋਲਦਾ।
ਯਾਰ।
ਹਾਏ ਹਾਏ, ਉਹ ਤੈਨੂੰ ਤੀਜੇ ਦਿਨ ਫਿਲਮ ਦਿਖਾਉਂਦਾ ਨੀ, ਹੱਥੀਂ ਛਿੱਲ ਕੇ ਬਦਾਮ ਖਵਾਉਂਦਾ ਨੀ, ਉਹ ਖੱਬਾ ਗਹਿਣਿਆਂ ਦਾ ਪਾ ਕੇ ਨੀ ਤੂੰ ਰੱਖਦੀ, ਲੈਂਦੀ ਰਾਤ ਥੱਕਦੀ।
ਵਾਹ ਜੀ ਵਾਹ।
ਉਹਦੇ ਇਸ਼ਕੇ ਦਾ ਪਾਰਾ ਹਾਏ ਭੋਲੀਏ, ਉਹਦੇ ਇਸ਼ਕੇ ਦਾ ਪਾਰਾ ਹਾਏ ਭੋਲੀਏ, ਤੇਰੀ ਨਾਰ ਨਾਰ ਬੋਲਦਾ।
ਉਹ ਤੂੰ ਨਹੀਂ ਬੋਲਦੀ ਬੋਲਦੀ, ਤੂੰ ਨਹੀਂ ਬੋਲਦੀ, ਤੇਰੇ ਚ ਤੇਰਾ ਯਾਰ ਬੋਲਦਾ।